ਹੁਣ ਕਰ ਲਓ ਪਸੰਦ, ਘਰੇ ਜਾ ਕੇ ਨਾ ਲਾਂਭੇ ਦੇਈ ਚੱਲਿਓ ਵੀ ਆਹ।
ਕਰਨਾ ਉਹਦਾ ਰੰਗ ਦੇਖ ਲਓ, ਹਰਾ ਲੈਣਾ ਕਿ ਆਹ ਦੂਜਾ ਲੈਣਾ।
ਹਾਂ, ਨੰਬਰ ਨੰਬਰ ਹੀ ਸਾਰਾ ਕੁਛ ਮਾਡਲ ਹੋ ਗਿਆ।
ਪਾਥੋਂ ਦੇ ਧਰੀ ਬੈਠਾ ਹੋਵੇ।
ਸ਼ਾਪਿੰਗ ਹੀ ਵਾਲੇ ਕਰਦੇ ਆ ਮੁੰਡੇ, ਸ਼ਾਪਿੰਗ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਲੈਣੇ ਆਪਾਂ ਮਸ਼ੀਨ ਲੈਣ ਆਏ ਸੀ ਆ ਮਿੱਟੀ ਚੱਕਣ ਵਾਲੀ mud loader. ਕਿਉਂ ਜੀ?
ਠੀਕ ਹੈ।
ਆ ਖੜੀਆਂ, ਇੱਧਰ ਖੜੀਆਂ, ਉਹਨਾਂ ਚੋਂ ਕਰਦੇ ਆ ਪਸੰਦ, ਫਿਰ ਕਰਦੇ ਆ ਸੌਦਾ ਆਪਾਂ। ਦੇਖਦੇ ਆ ਕਿਹੜੀ ਆਪਾਂ ਨੂੰ ਪਸੰਦ ਆਉਂਦੀ ਹੈਗੀ, ਉਹਦਾ ਸੌਦਾ ਕਰਾਂਗੇ ਫਿਰ। ਆ ਗਿਆ ਸਾਰੀਆਂ ਮਸ਼ੀਨਾਂ ਮਸ਼ੀਨਾਂ ਹਰਵਿੰਦਰਾ ਕੰਪਨੀ ਦੀਆਂ। ਆ ਗਿਆ, ਸਾਰੀਆਂ ਤਿਆਰ ਕਰੀ ਜਾਂਦਾ, ਵਿੱਚ ਤਿਆਰ ਕੀਤੀਆਂ ਵੀ ਹੈਗੀਆਂ, ਆਹ ਤਿਆਰ ਕਰੀ ਜਾਂਦਾ। ਦੇਖਦੇ ਆ ਕਿਹੜੀ ਪਸੰਦ ਕਰਦੇ ਆ ਮੁੰਡੇ। ਆਹ ਖੜੇ ਆ ਦੋਨੇ, ਉਹ ਦੇ ਉਧਰ ਪੇਂਟ ਹੁੰਦਾ ਗਾ ਆ ਬਾਈ ਦਿਖਾਉਂਦਾ ਆਪਾਂ ਨੂੰ। ਸਾਰੀਆਂ ਖੜੀਆਂ। ਮਸ਼ੀਨ ਦੀ ਹਾਈਟ ਬਹੁਤ ਬਣ ਜਾਂਦੀ ਹੈ ਯਾਰ। ਹਾਂ, ਦੇਖਦੇ ਆ, ਇੱਕ ਤਾਂ ਹਰਾ ਜਿਹਾ ਰੰਗ ਆ, ਇੱਕ ਆ ਪੀਲਾ ਜਿਹਾ। ਟਰੈਕਟਰ ਆਪਣਾ ਲਾਲ ਆ, ਉਹਦੇ ਨਾਲ ਪੀਲੇ ਵੀ ਸੋਹਣੀ ਲੱਗੂ ਫਿਰ। ਆ ਦੇ ਐਂ ਪੇਂਟ ਹੁੰਦਾ ਇਹਨਾਂ ਨੂੰ, ਐਂ ਕਰਦੇ ਆ ਮਸ਼ੀਨਾਂ ਨੂੰ। ਕਿਉਂ ਇਹ ਆਪਣੇ?
ਹਾਂ, ਉਹ ਅੰਦਰ ਖੜੀ ਸੀ, ਉਹ ਸਹੀ ਲੱਗਦੀ, ਸਫਾਈ ਸਫੂਈ ਸੀਗੀ।
ਉਹ ਸਹੀ ਲੱਗਦੀ ਆ ਨਾ। ਕਰੋ ਫਿਰ, ਕਿਹੜੀ ਪਸੰਦ ਕਰਦੇ ਹੋ?
ਕਰਦੇ ਆ, ਆ ਦੇਖ ਲਈ, ਆਹ ਦੇਖ।
ਹੈਂ, ਮਸ਼ੀਨਾਂ ਬਹੁਤ ਆ ਹਨਾ।
ਮਸ਼ੀਨਾਂ ਤਾਂ ਬਹੁਤ ਖੜੀਆਂ, ਪੰਜਾਹ ਪੰਜਾਹ ਮਸ਼ੀਨਾਂ ਤਿਆਰ ਖੜੀਆਂ।
ਅੰਦਰ ਵਾਲੀ ਉਹ ਕਰ ਲੈਨੇ ਆ, ਅੰਦਰ ਵਾਲੀ ਉਹ ਕਰ ਲੈਨੇ ਆ।
ਹੈਂ, ਸਾਰਾ ਕੁਝ ਪੂਰਾ ਵਧੀਆ ਆ। ਇੱਕ ਕ੍ਰਾਸ ਹੋ ਗਿਆ, ਸਾਰੇ ਬੈਰਿੰਗ ਬੂਰਿੰਗ ਪੂਰੇ ਵਧੀਆ ਗਏ। ਬਾਕੀ ਤੁਹਾਨੂੰ ਜਦੋਂ ਲੈ ਗਏ ਘਰੇ ਆਪਾਂ ਚਲਾਈ ਕੱਲ ਨੂੰ, ਫੇਰ ਤੁਹਾਨੂੰ ਸਮਾਰ ਕੇ ਚੰਗੀ ਤਰ੍ਹਾਂ ਦੱਸਾਂਗੇ ਵੀ ਕੀ ਚੀਜ਼ ਕਿਹੜੀ ਕਮੀ ਹੈ, ਕਿਹੜੀ ਕਮੀ ਹੈ। ਹਾਂ, ਦੇਖ ਲੈ ਖੜਕਾ ਕੇ ਸਮਾਰ ਕੇ।
ਚਾਦਰ ਮਨ ਰੋਈ ਆ, ਐਸਾ ਚਾਦਰ ਬਹੁਤ ਨਰੋਈ ਆ।
ਠੀਕ ਹੈ ਚਾਦਰ ਫੈਕਟਰੀ ਹਰਵਿੰਦਰਾ ਵਾਲਿਆਂ ਦੀ। ਆਹ ਦੇਖ ਲਓ, ਬਹੁਤ ਵੱਡਾ ਜਗ੍ਹਾ ਯਾਰ, ਬਹੁਤ ਵੱਡਾ ਵੱਡਾ। ਆਹ ਆਹ ਮਸ਼ੀਨ ਜੀ ਨਾਲ ਚੱਕਦੇ ਆ ਸਮਾਨ ਤਾਂ ਹੁਣ ਜੇ ਕੋਈ ਚੱਕ ਕੇ ਲਾਉਣਾ ਹੁੰਦਾ, ਐਡੀ ਆ ਮਸ਼ੀਨ ਜੀ। ਹੈਂ ਓਏ ਮੁੰਡਿਓ, ਹੁਣ ਕਰ ਲਓ ਪਸੰਦ, ਘਰੇ ਜਾ ਕੇ ਨਾ ਲਾਂਭੇ ਦੇਈ ਚੱਲਿਓ ਵੀ ਆਹ।
ਕਰਨਾ ਉਹਦਾ ਰੰਗ ਦੇਖ ਲਓ, ਹਰਾ ਲੈਣਾ ਕਿ ਆਹ ਦੂਜਾ ਲੈਣਾ।
ਹਾਂ, ਦੇਖ ਲਓ ਹੁਣ।
ਦੇਖ ਓਏ, ਚਲਾਉਣੀ ਆ ਕਿਸੇ ਨੇ।
ਆਹੀ ਲੈ ਪੈ ਨਾ ਖੱਟਾ ਜਿਹਾ।
ਅੱਖਾਂ ਦਾ ਵੱਜਦਾ ਗਾ।
ਓਏ ਐਂ ਆ, ਉਹ ਹਰਾ ਅੱਡ ਜੇ ਬਾਹਲਾ ਹੋ ਜੂ ਲਾਲ ਨਾਲ, ਇਹ ਸਹੀ ਰਹੂਗਾ।
ਹਾਂ, ਸਹੀ ਗੱਲ ਆ, ਸਹੀ ਆ।
ਉਹ ਤਿਆਰ ਕਰਦੇ ਬਾਈ। ਆਹ ਦੇ ਇਹਦੇ ਟਾਇਰ ਜੇ ਦੋਨੇ ਲਾਏ ਪਏ ਆ, ਕਰਦੇ ਹੋਣਗੇ ਇਹਦੇ ਜੁਗਾੜ ਕੋਈ, ਲਾਉਣਗੇ ਸਿਸਟਮ।
ਤੁਹਾਨੂੰ ਬੰਦਾ ਮੰਨ ਵੇਖ ਪਹਿਲਾਂ।
ਆਹੀ ਕਰ ਲਓ ਪਸੰਦ ਫਿਰ। ਹੈਂ ਓਏ, ਇਹੀ ਪਸੰਦ ਕਰ ਲਓ ਜਿਹੜੀ ਬਾਬਾ ਸਾਹਿਬ ਜੀ ਕਰੀ ਆ।
ਹਾਂ ਬਾਬਾ, ਮਾਰ ਕੇ ਕੱਪੜਾ ਲੈ ਜੀਏ, ਪੱਕੀ ਗੱਲ ਆ ਹੈ?
ਦੱਸ ਕਿਹੜਾ ਇਹੀ ਰੰਗ ਲੈ ਕੇ ਜਾਈਏ ਕਿ ਉਹ ਬਾਬਾ ਦੱਸ।
ਬਾਬਾ, ਕਿਹੜਾ ਰੰਗ ਲੈ ਕੇ
ਆਪਦਾ ਮਨ ਪਸੰਦ।
ਹੈਂ, ਸਾਨੂੰ ਤਾਂ ਭਰਾ
ਰੰਗ ਬਾਬਾ, ਰੰਗ ਕਿਹੜਾ ਵੱਧ ਚੱਲਦਾ?
ਆਪਣਾ ਪੀਲਾ ਵੀ ਚੱਲੀ ਜਾਂਦਾ, ਹਰਾ ਵੀ ਚੱਲੀ ਜਾਂਦਾ।
ਅੱਛਾ।
ਸਾਨੂੰ ਤਾਂ ਊਂ ਆਹੀ ਪਸੰਦ ਆਇਆ।
ਨਾ ਪਾ ਵੀ ਠੀਕ ਹੈ, ਰੰਗ ਜੱਚਦਾ ਇਹਨੂੰ ਵੀ।
ਆਹ ਦੇਖ ਲਓ, ਆਹ ਖੜੀਆਂ ਤਿੰਨੇ, ਆਹ ਪਸੰਦ ਕਰੀ ਆ ਮੁੰਡਿਆਂ ਨੇ।
ਆ ਬਾਬਾ, ਰੰਗ ਕਿੰਨਾ ਰੰਗ
ਆਹ ਦੇਖ ਲਓ, ਲਿਖਿਆ ਵਾ ਇਹਨਾਂ ਦਾ ਵੀ ਅਵਾਰਡ ਮਿਲਿਆ ਵਾ, ਸਹੀ ਪਛਾਣ ਕੇ ਆਓ, ਐਵੇਂ ਨਕਲੀ ਹਰਵਿੰਦਰਾ ਕੋਲੇ ਆਣਾ ਫਸ ਜਾਓ ਕਿਸੇ ਕੋਲੇ। ਆਹ ਆ ਗਈ ਜੀ। ਬੰਦੇ ਹਜੇ ਉਲਝੇ ਫਿਰਦੇ ਆ, ਇੱਕ ਕਹਿੰਦਾ ਆਹ ਸਹੀ ਲੱਗਦੀ ਆ, ਰਿੰਕੂ ਕਹਿੰਦਾ ਉੱਧਰ ਸਹੀ ਲੱਗਦੀ ਆ ਮੈਨੂੰ। ਦੇਖਦੇ ਹਾਂ ਕਿਹੜੀ ਪਸੰਦ ਕਰਦੇ ਆ। ਸੌਦਾ ਆਪਣਾ ਹੋ ਗਿਆ, ਕਹਿੰਦੇ ਮਸ਼ੀਨ ਪਸੰਦ ਕਰ ਲਓ ਕਿਹੜੀ ਲੈਣੀ ਆ ਜੀ। ਸੌਦਾ ਤਾਂ ਹੋ ਗਿਆ, ਹੁਣ ਮਸ਼ੀਨ ਦੇਖਦੇ ਹਾਂ ਕਿਹੜੀ ਪਸੰਦ ਆਉਂਦੀ ਆ। ਆਪਾਂ ਵੀ ਇਹਨਾਂ ਵਾਂਗੂ ਆਸੇ ਮਗਰ ਚਲਾਈਏ, ਆਸੇ ਨਾਲ ਚਲਾਉਣੀ ਆ, ਚਲਾਇਆ ਕਰੇਗਾ?
ਹਾਂ ਹਾਂ,
ਆਸੇ ਨਾਲ ਚਲਾਇਆ ਕਰਨੀ ਆ। ਆ ਕੱਲਾ ਰਿੰਕੂ ਹੀ ਨਹੀਂ ਲੋਟ ਆਉਂਦਾ, ਕਦੇ ਕਹਿੰਦਾ ਅੰਦਰ ਉਧਰ ਪਸੰਦ ਆਉਂਦੀ ਆ, ਕਦੇ ਕਹਿੰਦਾ ਆਹ। ਹੁਣ ਫਾਈਨਲ ਕਰਿਆ, ਹੁਣ ਆਹ ਮਸ਼ੀਨ ਪਸੰਦ ਕਰੀ ਆ, ਆਹ ਕਰੀ ਆ। ਓਕੇ, ਆਹ ਆ ਪਲੇਟ ਲਾਉਣੀ ਸੀਗੀ, ਇਹ ਨੰਬਰ ਹੁੰਦਾ ਇਹਦਾ ਮਸ਼ੀਨ ਦਾ। ਆਹ ਪਲੇਟ ਲਾਈ ਆ ਬਾਈ, ਇਹ ਹੁੰਦਾ ਇਹਦਾ ਮਸ਼ੀਨ ਦਾ ਨੰਬਰ ਨੰਬਰ ਸਾਰਾ ਕੁਛ, ਮਾਡਲ ਹੋ ਗਿਆ। ਇਹ ਪਲੇਟ ਹੈ, ਲਾਉਣੀ ਪੈਂਦੀ ਆ, ਇਹਦੇ ਨਾਲ ਸਾਰਾ ਪਤਾ ਲੱਗਦਾ ਫਿਰ। ਲਾਉਂਦੇ ਆ ਬਿੱਲ ਬੁੱਲ ਤੇ ਲਾਉਂਦੇ ਨਾ। ਆਹ ਕੱਢ ਲਈ ਮਸ਼ੀਨ ਬਾਹਰ, ਕੱਢੀ ਜਾਂਦੇ ਆ, ਫਿਰ ਇਹਦੇ ਮਗਰ ਪਾਉਣੇ ਆ ਗੱਡੀ ਦੇ, ਛੱਡ ਕੇ ਆਉਣਗੇ ਉੱਥੇ ਪਿੰਡ। ਆਹ ਕੱਢ ਲਈ ਬਾਹਰ, ਪਾਉਣੇ ਆ ਉਹਦੇ ਮਗਰ।
ਆ ਲੈ ਲਈ ਬਈ ਆਪਾਂ।
ਲੈ ਲਈ ਮਸ਼ੀਨ, ਕੱਢ ਲਈ ਹੁਣ ਟਰੈਕਟਰ ਮਗਰੋਂ, ਉਹਦੇ ਮਗਰ ਪਾਉਣੇ ਆ।
ਹੋਰ ਹੂੰ
ਲਿਆਉਂਦਾ ਉਹ ਬੈਕ।
ਆ ਤਾਂ ਟਰੈਕਟਰ ਤੋਂ ਅੱਧੇ ਟਾਈਮ 'ਚ ਜਾ ਵੜੂਗੀ ਹਨਾ।
ਹਾਂ,
ਯਾਰ ਬਲੌਗ ਮੜਾ ਦੂਰੋਂ ਬਣਾ ਕਰ, ਨੇੜੇ ਤਾਂ ਢਿੱਡੀ ਵਾਲਾ ਦਿਖਦਾ
ਕਿੱਥੇ ਢੱਡ ਦੀਂਦਾ ਤਾਂ ਹੈ ਨਹੀਂ, ਹੈ ਹੀ ਨਹੀਂ ਢੱਡ। ਉਹਦੇ ਉਹ ਦੇਖ ਜ਼ੋਰ ਲੱਗਿਆ ਪਿਆ ਢੱਡ ਖਿੱਚਣ ਤੇ।
ਯਾਰ, ਬੁਰਾ ਲੱਗਦਾ ਢਿੱਡ ਦਾ।
ਦੱਸ ਦੇ ਉਹਨੂੰ ਬੈਕ ਲਵਾ ਦੇ, ਉਹਦਾ ਕੈਮਰਾ ਲੱਗਿਆ ਹੋਊ ਉਹਦਾ, ਸਹੀ ਲਈ ਜਾਂਦਾ।
ਆਉਣ ਦੇ, ਆਉਣ ਦੇ,
ਰੋਕ ਲਾ ਕੇ
ਮੜੀ ਗਾਹਾਂ ਕਰ ਲਾ।
ਵੀ ਐਂ ਕਹਿੰਦਾ ਵੀ ਜੇ ਆਪਣੇ ਹੀ ਦੇ ਹੁੱਕ ਲੱਗੀ ਹੁੰਦੀ, ਉਹਦੇ ਮਗਰ ਹੀ ਪਾ ਕੇ ਲੈ ਜਾਂਦੇ। ਅੱਛਾ, ਆਹੋ, ਇਹਦੇ ਮਗਰ ਵੀ ਲੱਗੀ ਵੀ ਆ, ਉਹਦੇ ਮਗਰ ਪਹਿਲਾਂ ਹੁੱਕ ਹੀ ਲਵਾ ਲੈਂਦੇ ਆ, ਉਹਦੇ ਮਗਰ ਹੀ ਲੈ ਜਾਂਗੇ।
ਹੋਕੀ ਲਵਾ ਲੈਣਾ, ਗੱਲ ਪੱਕੀ ਆ। ਕ੍ਰੋਸ ਕਰੂਸ ਵੀ ਉਹਦੀ, ਕ੍ਰੋਸ ਕਰੂਸ ਵੀ ਪੈਂਦਾ, ਉਹਦੀ ਕਰ ਲੈਣਾ ਹੈ ਓਏ,
ਉਹਦੇ ਨਾਲ ਹੀ ਚਲਾਇਆ ਕਰਾਂਗੇ।
ਉਹਦੇ ਨਾਲ।
ਹਾਂ ਯਾਰ, ਤੇ ਨਾ ਹੁੱਕ ਦਾ ਲਵਾਏ ਚੱਕ ਕਰਾਂ।
ਟਾਇਰ ਆਪਣੇ ਹੈਗੇ ਹੀ ਆਫ ਰੋਡ ਹੀ ਆ।
ਆਹੋ, ਸਹੀ ਆ ਨਾ, ਉਹ ਵੀ ਖਿੱਚਦੀ ਬਣਾ ਵੈਦੀ ਬੱਟਾਂ ਉੱਤੋਂ ਦੀ।
ਹਾਂ,
ਲਓ ਜੀ, ਪਾ ਦੀ ਮਸ਼ੀਨ। ਲਓ ਬਈ, ਓਕੇ ਆ ਜਮਾ। ਤੁਰਦੇ ਆ ਬੰਦੇ, ਆਪਾਂ ਵੀ ਤੁਰਦੇ ਆ ਪਿੰਡ ਜਾ ਕੇ ਫਿਰ ਲਾਉਣੇ ਆ ਮਸ਼ੀਨ, ਲੈਣੇ ਆ। ਆਹ ਖੜੀ ਆ ਮਸ਼ੀਨ ਆਪਣੀ।
ਪਾ ਥੱਲੇ ਧਰੀ ਬੈਠਾ ਓਏ।
ਸ਼ਾਪਿੰਗ ਹੀ ਵਾਲੇ ਕਰਦੇ ਆ ਮੁੰਡੇ, ਸ਼ਾਪਿੰਗ
ਆ ਕੀ ਕੀਤਾ ਡੱਬਾ ਕਰ ਥੱਲੇ ਇਹਦੇ ਤਾਂ।
ਸ਼ਾਪਿੰਗ ਕਰੀ ਜਾਂਦੇ ਆ ਤਾਂ ਮੁੰਡੇ। ਆਹ ਦੇ ਹੁਣੀ ਸਮਾਨ ਲੈ ਕੇ ਆਏ। ਪਹਿਲਾਂ ਆ ਲਿਆਏ, ਫਿਰ ਆਹ ਲਿਆਏ, ਇੱਕ ਆ ਲਿਆਂਦਾ ਅੱਜ। ਇਹ ਮੂਰੇ ਯਾਰ ਮਾਰਨ ਨੂੰ, ਰੈਡੀਏਟਰ ਜੇ ਚ ਹਵਾ ਮਾਰਨ ਨੂੰ ਬੰਦ ਹੋ ਜਾਂਦਾ ਪੀਕ ਜੀ ਨਾਲ। ਆ ਲਿਆਂਦਾ ਅੱਜ।
ਲਓ ਜੀ, ਆ ਗਈ ਆਪਣੀ ਮਸ਼ੀਨ ਘਰੇ, ਪਹੁੰਚ ਗਈ ਘਰੇ ਬਾਈ ਮਸ਼ੀਨ। ਦੇਖੋ ਕਿਉਂ ਬਾਈ, ਠੀਕ ਠਾਕ ਪਹੁੰਚ ਗਈ?
ਹਾਂ ਬਾਈ, ਸਹੀ।
ਵਧੀਆ ਵਧੀਆ, ਚੱਲ ਲਓ ਜੀ।
ਆ ਗਈ ਮਸ਼ੀਨ, ਕੱਢ ਲਈ। ਹੁਣ ਚੱਲਦੇ ਆਂ ਆਪਾਂ ਗੁਰਦੁਆਰਾ ਸਾਹਿਬ, ਲੈ ਕੇ ਜਾਣੀ ਆ ਮਸ਼ੀਨ। ਆ ਗਿਆ ਬਾਈ, ਮਸ਼ੀਨ ਕੱਢ ਲਈ ਆਪਾਂ,
ਹੋਰ
ਆ ਲਿਆਂਦੀ।
ਝਾੜੂ ਫੁੱਟਣਾ
ਕਿਉਂ
ਦੇਖ ਜਵਾਕਾਂ ਨੂੰ ਕਿੰਨੀ ਖੁਸ਼ੀ ਹੋਈ ਹੈ ਨਾ ਓਏ।
ਕਿੰਨਾ ਚਾਅ ਚੜਿਆ ਹਨਾ। ਸਤਿ ਸ਼੍ਰੀ ਅਕਾਲ। ਨੇੜੇ ਹੋ ਕੇ ਦੇਖ ਲਓ, ਨੇੜੇ ਹੋ ਕੇ ਦੇਖ ਲਓ।
ਜਾਓ ਨੇੜੇ ਹੋ ਕੇ ਦੇਖ ਲਓ।
ਸਤਿ ਸ਼੍ਰੀ ਅਕਾਲ।
ਓਏ ਚਾਚਾ, ਸਤਿ ਸ੍ਰੀ ਅਕਾਲ।
ਕਿਉਂ ਮੰਨਦਾ ਚੜਾਈ ਆ ਬਈ, ਬਹੁਤਾ ਤੈਨੂੰ ਕੋਈ ਬੁਲਾਉਂਦਾ ਕੋਈ? ਆਹ ਅਸੈਸਰੀ ਆ ਇਹਦੀ, ਉੱਤੇ ਲੱਗੂ ਤਾਂ ਉਹਦੇ ਕਿੱਲੀ ਤੇ ਕਰਾਸ। ਗੁਰਦੁਆਰਾ ਸਾਹਿਬ ਮੱਥਾ ਟੇਕ ਆਈਏ, ਫਿਰ ਕੱਲ ਨੂੰ ਮਸ਼ੀਨ ਚਲਾਵਾਂਗੇ। ਚੱਲਦੇ ਆਂ। ਲਓ ਜੀ, ਗੁਰਦੁਆਰਾ ਸਾਹਿਬ ਆ ਗਏ।
ਲਓ ਬਈ, ਚੌਦਾਂ ਤੇਲ ਬਾੜਦੇ ਆ ਮਸ਼ੀਨ ਅੰਦਰ। ਆਇਆ ਹੁਣ ਦੇ ਕਰਾਂ, ਦੇਖ ਲਈਏ ਤਾਰ ਜੀ ਨਾ ਲੱਗ ਜੇ ਤਾਂ ਨਾਲ। ਆਉਣ ਦੇ, ਆਉਣ ਦੇ, ਆਉਣ ਦੇ। ਚੱਲ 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 ਚੱਲ। ਨੰਗੇ ਹੀ, ਨੰਗੇ ਹੀ, ਨੰਗੇ ਹੀ। ਲੋ ਜੀ ਮਿੱਤਰੋ, ਗੁਰਦੁਆਰਾ ਸਾਹਿਬ ਜਾਏ ਸੀ ਆਪਾਂ, ਮੱਥਾ ਟੇਕਿਆ ਏ ਤੇ ਕੱਲ ਨੂੰ ਸੇਵਾ ਦੇ ਹੀ ਚਲਾਉਣੀ ਆ ਗੁਰਦੁਆਰਾ ਸਾਹਿਬ ਮਸ਼ੀਨ, ਫਿਰ ਆਪਦੇ ਚਲਾਵਾਂਗੇ। ਹੁਣ ਆ ਗਏ ਘਰੇ। ਚਲੋ ਬਾਈ, ਬਾਏ ਬਾਏ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। Bye bye.